ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ। ਚਲੋ ਮੈਂ ਤਾਂ ਐਂ ਵੀ ਕਹਿਤਾ ਵੀ ਚੱਲ ਇੱਕ ਘਰ ਛੱਡ ਕੇ ਦੇ ਦੋ ਕੈਪਟਨ ਸਾਹਿਬ, ਚੱਲ ਉਹ ਬਾਅਦ 'ਚ ਦੇਖ ਲਾਂਗੇ। ਨੌਕਰੀਆਂ ਦੇਣੀਆਂ ਤਾਂ ਕੀ ਸੀ, ਆਉਣ ਸਾਰ ਪਹਿਲਾਂ ਤੁਹਾਨੂੰ ਬੇਰੁਜ਼ਗਾਰ ਕੀਤਾ। ਜਿਹੜੇ ਆਪਦਾ ਅੱਜ ਟਰੱਕ ਜਿਹੜੇ ਨੇ ਕੱਪੜੇ ਸੁੱਕਣੇ ਪਾਉਣ ਤੇ ਕੰਮ ਆਉਂਦੇ ਆ, ਘਰਾਂ 'ਚ ਖੜੇ ਤਾਰ ਉਹਦੇ ਨਾਲ ਤਾਰ ਬੰਨੀ ਹੋਈ ਹੈ ਕੱਪੜੇ ਸੁਕਾਉਣ ਵਾਲੀ, ਇੱਟਾਂ ਤੇ ਖੜੇ ਨੇ, ਟਾਇਰ ਲਾਹ ਤੇ। ਕੀ ਗੱਲ ਜੀ, ਕੋਈ ਗੱਲਬਾਤ ਤਾਂ ਕਰ ਲਓ, ਚੱਕ ਕੇ ਬੰਦ ਕਰਤੀ ਸਾਰੀ ਜਿਹਨੇ ਨਾ। ਨਹੀਂ ਜੀ ਅੱਗੇ ਐ ਤਾਂ ਮਨਮਰਜ਼ੀਆਂ ਕਰਦੇ, ਫਿਰ ਗੱਲਬਾਤ ਕਰ ਲਓ, ਰੇਟ ਤੈਅ ਕਰ ਲਓ ਤੇ ਘੱਟੋ ਘੱਟ ਕੋਈ ਸਿਸਟਮ ਤਾਂ ਚੱਲੇ। ਸਭ ਤੋਂ ਪਹਿਲਾਂ ਹੁਣ ਸਰ ਇਹੀ ਕੀਤਾ। ਅੱਜ ਕੱਲ ਤਾਂ ਸਾਰਾ ਕੁਝ ਰਿਕਾਰਡ ਤੇ ਪਿਆ, ਪਹਿਲਾਂ ਵਾਲਾ ਜ਼ਮਾਨਾ ਤਾਂ ਹੈ ਨਹੀਂ ਵੀ ਕੋਈ ਲੀਡਰ ਜਿਹੜਾ ਉਹ ਬੱਬਨਪੁਰ ਕੀ ਭਾਸ਼ਣ ਦੇ ਗਿਆ, ਧੂਰੀ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਸੀ, ਮੁੱਕਰ ਜਾਂਦੇ ਸੀ। ਹੁਣ ਤਾਂ ਹਰੇਕ ਚੀਜ਼ ਦੀ video ਆ ਬਣੀ ਜਾਂਦੀ ਹੈ, ਚਾਹੇ 10 ਸਾਲ ਨੂੰ ਕੱਢ ਲਿਓ ਵੀ Bhagwant Mann ਜਦੋਂ ਟਰੱਕ ਯੂਨੀਅਨ ਚ ਆਏ ਸੀ ਕੀ ਬੋਲੇ ਸੀ। ਇਸੇ ਕਰਕੇ ਤਾਂ ਲੋਕਾਂ ਨੇ ਕੱਢਿਆ। ਹੁਣ ਨਰਿੰਦਰ modi ਆਧਾਰ ਕਾਰਡ ਦੇ ਵਿਰੁੱਧ ਬੋਲ ਰਿਹਾ ਜਦੋਂ ਮੁੱਖ ਮੰਤਰੀ ਸੀ ਗੁਜਰਾਤ ਦਾ, ਹੁਣ ਕਹਿੰਦਾ ਆਧਾਰ ਕਾਰਡ ਤੁਹਾਡੇ ਸਾਰਿਆਂ ਨੇ ਬਣਾ ਦੇਣੇ ਨੇ। ਨਰਿੰਦਰ modi FDI ਦੇ ਵਿਰੁੱਧ ਬੋਲ ਰਿਹਾ ਤੇ ਨਰਿੰਦਰ modi ਨੇ ਹੁਣ ਸਾਰ FDI ਲਾਗੂ ਕੀਤੀ ਹੈ। ਇਹ ਲੋਕਾਂ ਨੇ ਕੱਢੀਆਂ ਪਈਆਂ ਨੇ ਪਹਿਲਾਂ ਵਾਲੀ video ਤੇ ਹੁਣ ਵਾਲੀ video. ਕੈਪਟਨ ਅਮਰਿੰਦਰ ਸਿੰਘ ਕਹਿ ਰਿਹਾ ਮੈਂ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰੂੰਗਾ, ਪ੍ਰਾਈਵੇਟ ਬੈਂਕਾਂ ਦਾ ਵੀ, ਆੜ੍ਹਤੀਆਂ ਦਾ ਵੀ। ਕਹਿੰਦਾ ਨਾ, ਤੁਸੀਂ ਸੁਣੀ ਹੋਣੀ video, ਹੁਣ ਮੁੱਕਰ ਗਏ ਉਸ ਗੱਲ ਤੋਂ। ਮਨਪ੍ਰੀਤ ਸਿੰਘ ਬਾਦਲ ਬਠਿੰਡੇ ਦੇ ਵਿੱਚ ਰੈਲੀ ਕਰਕੇ 2017 ਜਨਵਰੀ ਦੇ ਵਿੱਚ ਕੀ ਕਹਿ ਰਿਹਾ ਹੈ? ਆਹ ਕਹਿੰਦਾ ਕਿ ਜਿਹੜਾ ਸਾਹਮਣੇ ਥਰਮਲ ਪਲਾਂਟ ਹੈ ਜੀ, ਚਿਮਨੀਆਂ ਚੋਂ ਧੂੰਆਂ ਨਿਕਲਣਾ ਬੰਦ ਹੋ ਗਿਆ, ਤੁਸੀਂ ਮੇਰੇ ਹੱਥ ਮਜ਼ਬੂਤ ਕਰੋ, ਮੈਂ ਨਾ ਚਿਮਨੀਆਂ ਚੋਂ ਧੂੰਆਂ ਕੱਢੂੰਗਾ। ਚਿਮਨੀਆਂ ਚੋਂ ਤਾਂ ਨਹੀਂ ਧੂੰਆਂ ਕੱਢਿਆ, ਥਰਮਲ ਪਲਾਂਟ ਨੂੰ ਬੰਦ ਕਰਕੇ ਹਜ਼ਾਰਾਂ ਮੁਲਾਜ਼ਮਾਂ ਦਾ ਧੂੰਆਂ ਕੱਢਤਾ। ਦੱਸੋ, ਸਰਕਾਰਾਂ ਨਵੀਆਂ ਫੈਕਟਰੀਆਂ, ਨਵੇਂ school, ਨਵੀਆਂ ਬਿਲਡਿੰਗਾਂ ਬਣਾਉਣ ਵਾਸਤੇ ਹੁੰਦੀਆਂ ਨੇ। ਇੱਥੇ ਸਰਕਾਰਾਂ ਬੰਦ, school ਬੰਦ ਕਰ ਦੋ ਕਹਿੰਦੇ ਸਾਰੇ, ਥਰਮਲ ਪਲਾਂਟ ਬੰਦ ਕਰ ਦੋ, ਟਰੱਕ ਯੂਨੀਅਨਾਂ ਬੰਦ ਕਰ ਦੋ। ਕਿਹੜੀ ਚੀਜ਼ ਰਹਿ ਗਈ ਜਿਹੜੀ ਸਰਕਾਰੀ ਹੈ? ਸਰਕਾਰੀ ਹਸਪਤਾਲ ਖਤਮ, ਕੋਈ ਡਾਕਟਰ ਨਹੀਂ, ਕੋਈ ਉੱਥੇ ਦਵਾਈ ਨਹੀਂ, ਐਕਸਰੇ ਵਾਲੀਆਂ, MRI ਵਾਲੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲ੍ਹਣੇ ਨੇ। ਪ੍ਰਾਈਵੇਟ ਹਸਪਤਾਲ ਖੁਲਵਾਤੇ, ਉਹਨਾਂ 'ਚ ਹਿੱਸਾ ਪੱਤੀ ਪਾ ਲਈ, ਲੋਕਾਂ ਨੂੰ ਕਹਿੰਦੇ ਜਾਂ ਤਾਂ ਮਰੋ ਜਾਂ ਫਿਰ ਇੱਥੇ ਇਲਾਜ ਕਰਾਓ। ਇਹੀ ਹੈ ਨਾ।
ਸਰਕਾਰੀ school ਖਤਮ, ਕੋਈ ਉੱਥੇ ਬੈਠਣ ਨੂੰ ਬੈਂਚ ਹੈ ਨਹੀਂ, ਬੱਚਿਆਂ ਕੋਲੇ ਨਾ ਕਿਤਾਬਾਂ ਨਾ ਵਰਦੀਆਂ ਨੇ, ਨਾ ਉੱਥੇ ਕੋਈ ਬਿਲਡਿੰਗ ਹੈ, ਨਾ ਕੰਪਿਊਟਰ ਹੈ, ਨਾ ਪੀਣ ਵਾਲਾ ਪਾਣੀ ਹੈ। ਲੋਕਾਂ ਨੂੰ ਕਹਿੰਦੇ ਜਾਂ ਤਾਂ ਦੇ ਜਵਾਕਾਂ ਨੂੰ ਅਨਪੜ੍ਹ ਰੱਖੋ ਜਾਂ ਫਿਰ ਸਾਡੇ ਪ੍ਰਾਈਵੇਟ school ਖੁੱਲੇ ਨੇ ਸਾਡੀਆਂ ਹਿੱਸੇਦਾਰੀ ਨਾਲ, ਜਾ ਇੱਥੇ ਆ ਜਾਓ। ਮਨ ਮਰਜ਼ੀ ਦੇ ਉਹਨਾਂ ਦੀਆਂ ਫੀਸਾਂ ਨੇ। ਸਰਕਾਰੀ ਬੱਸਾਂ ਖਤਮ, ਆ ਫਿਰਦੀਆਂ ਨੇ ਬਾਦਲ ਕੇ ਵਾਲੀਆਂ ਆਦਮਬੋ ਆਦਮਬੋ ਕਰਦੀਆਂ, ਬੰਦੇ ਮਾਰਦੀਆਂ ਫਿਰਦੀਆਂ। ਸਰਕਾਰੀ ਬੱਸਾਂ ਖਤਮ, ਜਾਂ ਤਾਂ ਉਹਨਾਂ 'ਚ ਚੜੋ ਮਹਿੰਗੇ ਭਾਅ ਦੇ ਕਿਰਾਏ ਲਾਓ, ਨਹੀਂ ਤਾਂ ਭਾਈ ਆਪਦਾ ਜਮਕਦੇ ਰਹੋ, ਬਦੀਨ ਹੁੰਦੇ ਰਹੋ। ਸਰਕਾਰੀ ਸੜਕਾਂ ਖਤਮ, ਪ੍ਰਾਈਵੇਟ ਕੰਪਨੀਆਂ ਨੂੰ ਸੜਕਾਂ ਦੇਤੀਆਂ। ਹਰੇਕ 50 ਤੋਂ 60 ਕਿਲੋਮੀਟਰ 'ਚ ਉਹਨਾਂ ਨੇ ਟੋਲ ਟੈਕਸ ਵੀ ਲਾ ਲਏ। ਇੱਥੋਂ ਕਿੱਧਰ ਨੂੰ ਜਾਓਗੇ ਜੀ? ਇੱਥੋਂ ਕਿੱਧਰ ਨੂੰ ਜਾਓਗੇ? 60 ਕਿਲੋਮੀਟਰ ਜਿੱਧਰ ਨੂੰ ਮਰਜ਼ੀ ਹੋ ਜਾਓ, ਇੱਥੋਂ ਇੱਧਰ ਨੂੰ ਜਾਓਗੇ ਆ ਨਾਲ ਹੀ ਆਊ, ਇੱਧਰ ਨੂੰ ਜਾਓਗੇ ਉਹ ਨਾਲ ਹੀ ਆਊ। ਮਲੇਰਕੋਟਲੇ ਤੋਂ ਪਟਿਆਲੇ ਨੂੰ ਜਾਓਗੇ ਮਾਹੋਰਾਣਾ ਆਊਗਾ, ਫਿਰ ਰਖੜੇ ਵਾਲਾ ਆਊਗਾ। ਪਟਿਆਲੇ ਤੋਂ ਸੰਗਰੂਰ ਜਾਓਗੇ ਕਾਲਾ ਝਾੜ ਵਾਲਾ ਆਊ, ਸੰਗਰੂਰ ਤੋਂ ਬਰਨਾਲਾ ਜਾਓਗੇ ਬੜਬਰਾ ਆਊ। ਬਠਿੰਡੇ ਤੋਂ ਜੀਰਕਪੁਰ 6 ਟੋਲ ਪਲਾਜ਼ੇ ਨੇ, ਓਨੇ ਦੇ ਤੇਲ ਹੈ, ਓਨੇ ਦੀ ਟੋਲ ਨੇ। ਤੁਸੀਂ ਰੋਜ਼ ਐਕਸਲ ਮੁਤਾਬਕ ਆਓ, ਤੁਸੀਂ ਰੋਜ਼ ਕਟਾਉਂਦੇ ਹੋ 500-500 ਦੀਆਂ ਪਰਚੀਆਂ, ਓਨੇ ਦੀ ਤੇਲ ਲੱਗਦਾ ਓਨੇ ਹੀ ਹੋ। ਇਹਦਾ ਮਤਲਬ ਤੇਲ ਆਪਾਂ ਦੁੱਗਣੇ ਭਾਅ ਤੇ ਖਰੀਦ ਰਹੇ ਹਾਂ। ਜੇ 70 ਰੁਪਏ ਲੀਟਰ ਹੈ ਤਾਂ ਇਹਦਾ ਮਤਲਬ 140 ਰੁਪਏ ਲੀਟਰ ਹੈ। ਮੈਂ parliament 'ਚ ਮੁੱਦਾ ਉਠਾਇਆ, ਮੈਂ ਕਿਹਾ ਸਰਕਾਰ ਜੀ ਜਦੋਂ ਸੜਕਾਂ ਅਸੀਂ ਕਿਰਾਏ ਤੇ ਲੈਂਦੇ ਹਾਂ, ਅਸੀਂ 24 ਘੰਟਿਆਂ ਵਾਸਤੇ ਸੜਕ ਕਿਰਾਏ ਤੇ ਲੈਂਦੇ ਹਾਂ ਕਿ ਆਹ ਲਓ ਇੰਨੇ ਪੈਸੇ ਸੜਕ ਸਾਨੂੰ ਵਰਤਣ ਵਾਸਤੇ ਦੇ ਦਿਓ, ਫਿਰ ਜਦੋਂ ਅਸੀਂ ਗੱਡੀਆਂ ਖਰੀਦਦੇ ਹਾਂ ਉਦੋਂ ਉਹਦੀ ਕੀਮਤ ਤੇ 8% ਜਾਂ 10% ਜਿਹੜਾ ਰੋਡ ਟੈਕਸ ਲੈਂਦੇ ਹੋ ਉਹ ਕਿਹੜੀਆਂ ਸੜਕਾਂ ਦਾ ਹੈ ਦੱਸੋ? ਪੂਰੀ ਦੁਨੀਆ 'ਚ ਟੋਲ ਟੈਕਸ ਨੇ, ਪਰ ਟੋਲ ਟੈਕਸ ਆਪਸ਼ਨਲ ਨੇ, ਕੰਪਲਸਰੀ ਨਹੀਂ। ਵਿਕਲਪ ਉਹਦਾ ਹੈਗਾ, ਇੱਕ ਆਪਸ਼ਨ ਹੈ ਕਿ ਆਹ ਧੂਰੀ ਤੋਂ ਲੁਧਿਆਣੇ ਨੂੰ ਸੜਕ ਜਾਂਦੀ ਹੈ ਇੱਕ, ਇਹ ਸੜਕ ਤੇ ਤੁਸੀਂ ਜਾ ਸਕਦੇ ਹੋ, ਕੋਈ ਪੈਸਾ ਨਹੀਂ ਲੱਗਦਾ, ਪਰ ਇਹ ਸੜਕ ਤੇ ਰਸ਼ ਹੈ, ਭੀੜ ਹੈ, ਤੁਹਾਨੂੰ ਟਾਈਮ ਲੱਗੂ। ਜੇ ਤੁਸੀਂ ਛੇਤੀ ਜਾਣਾ ਚਾਹੁੰਦੇ ਹੋ ਤਾਂ ਇੱਕ ਨਾਲ ਸੜਕ ਜਾਂਦੀ ਹੈ, ਇਹ ਤੇ ਪੈਸੇ ਲੱਗਣਗੇ ਪਰ ਪਹੁੰਚ ਜਾਓਗੇ ਛੇਤੀ। ਮਰਜ਼ੀ ਤੁਹਾਡੀ ਹੈ, ਇੱਧਰਲੇ ਵੀ ਜਾਣਾ ਜਾਂ ਪੈਸੇ ਦੇ ਕੇ ਜਾਣਾ। ਇੱਥੇ ਐਗਰੀਮੈਂਟ 'ਚ ਇਹਨਾਂ ਨੇ ਨਹੀਂ ਹੈ ਵੀ ਤੁਸੀਂ ਜ਼ਰੂਰ ਮਜਬੂਰ ਨਹੀਂ ਕਰ ਸਕਦੇ। ਇੱਥੇ ਕਹਿੰਦੇ ਤੁਹਾਨੂੰ ਪੈਸੇ ਦੇਣੇ ਪੈਣਗੇ, ਬਲਕਿ ਜੇ ਕੋਈ ਇੱਧਰ ਉੱਧਰ ਦੀ ਲੰਘਦਾ ਨਾ, ਉੱਥੇ ਬੰਦੇ ਖੜਾ ਦਿੰਦੇ ਨੇ ਵੀ ਉੱਧਰ ਦੀ ਲੰਘ, ਸਾਡੇ ਵਾਲੇ ਵਿੱਚ ਦੀ।
ਤੁਸੀਂ ਰੋਜ਼ ਜਾਂਦੇ ਹੋ ਸ਼ੰਭੂ ਬਾਰਡਰ ਕੋਲੇ ਜਿਹੜਾ ਟੋਲ ਟੈਕਸ ਪਲਾਜ਼ਾ ਸੀ, ਜੇ ਆਪਾਂ ਹਰਿਆਣੇ ਵੱਲੋਂ ਆਈਏ ਨਾ ਤਾਂ ਉਹ ਤੇਪਲੇ ਨੂੰ ਉਧਰ ਬਨੂੜ ਨੂੰ ਮੁੜ ਜਾਂਦਾ ਸੀ, ਜਮਾ ਟੋਲ ਤੋਂ 20 ਮੀਟਰ ਪਹਿਲਾਂ ਹੈਨਾ, ਐ ਬਨੂੜ ਨੂੰ ਮੁੜ ਜਾਂਦਾ ਸੀ। ਉੱਥੇ ਬੰਦੇ ਬਿਠਾ ਦੇ ਇਹਨਾਂ ਨੇ, ਕਹਿੰਦੇ ਕਿੰਨੀਆਂ ਗੱਡੀਆਂ ਇੱਧਰ ਦੀ ਲੰਘਦੀਆਂ ਨੇ। ਐਗਰੀਮੈਂਟ ਮੈਂ ਪਾਇਆ ਰੌਲਾ, ਇਹ ਐਗਰੀਮੈਂਟ ਮੁਤਾਬਕ ਤੁਸੀਂ ਜਗ੍ਹਾ ਨਹੀਂ ਚੇਂਜ ਕਰ ਸਕਦੇ। ਪਤੰਦਰਾਂ ਨੇ 100 ਮੀਟਰ ਪਿੱਛੇ ਕਰ ਲਿਆ, ਸਾਰੇ ਹੀ ਵਿੱਚ ਆ ਗਏ ਹੁਣ, ਚਾਹੇ ਉਧਰਲੇ ਵੀ ਹੋਣ। ਕੋਈ ਚੀਜ਼ ਸਰਕਾਰੀ ਰਹਿ ਗਈ ਹੋਵੇ? ਜਦੋਂ ਸਾਰਾ ਹਸਪਤਾਲ ਸਰਕਾਰੀ ਕਾਮਯਾਬ ਨਹੀਂ, school ਸਰਕਾਰੀ ਕਾਮਯਾਬ ਨਹੀਂ, ਸੜਕਾਂ ਵੀ ਸਰਕਾਰੀ ਰਹੀਆਂ ਨਹੀਂ, ਪ੍ਰਾਈਵੇਟ ਕੋਲ ਚਲੀਆਂ, ਬੱਸਾਂ ਵੀ ਸਰਕਾਰੀ ਫੇਲ ਨੇ, ਤੇ ਫਿਰ ਕੱਲਾ ਮੁੱਖ ਮੰਤਰੀ ਸਰਕਾਰੀ ਰਹਿ ਗਿਆ, ਉਹ ਵੀ ਪ੍ਰਾਈਵੇਟ ਕੰਪਨੀ ਦਾ ਬਣਾ ਲਓ ਕਿਸੇ ਅੰਬਾਨੀ ਮੂਨੀ ਨੂੰ, ਉਹੀ ਸਰਕਾਰੀ ਰਹਿ ਗਿਆ ਕੱਲਾ। ਉਹ ਕਾਹਦੇ ਵਾਸਤੇ ਆ ਬਈ, ਵੀ ਜਦੋਂ ਕੁਝ ਹੈ ਹੀ ਨਹੀਂ ਜਦੋਂ ਸਰਕਾਰ ਦਾ। ਨੌਕਰੀ ਕਹਿੰਦੇ ਦੇਵਾਂਗੇ, ਪ੍ਰਾਈਵੇਟ ਕਾਲਜਾਂ ਦੇ ਵਿੱਚ ਜਿੱਥੇ ਨੌਕਰੀ ਦਾ ਮੇਲਾ ਜਿਹਾ ਲੱਗਦਾ, ਉੱਥੇ ਜਾ ਕੇ ਮੰਤਰੀ ਬਹਿ ਜਾਂਦਾ। ਉਹ ਤਾਂ ਪਹਿਲਾਂ ਵੀ ਲੱਗਦੇ ਸੀ ਮੇਲੇ, ਤੁਸੀਂ ਕੀ ਦੇ ਰਹੇ ਹੋ? ਚਲ ਕੋਈ ਜਵਾਬ ਨਹੀਂ। ਬਿਜਲੀ ਦੇ ਬਿੱਲਾਂ ਦਾ ਅੰਦੋਲਨ ਸ਼ੁਰੂ ਕੀਤਾ ਸੀ, 2 ਬੱਲਮ 1 ਪੱਖਾ ਬਿੱਲ 42,000, 3 ਬੱਲਮ 2 ਪੱਖੇ ਬਿੱਲ 65,000। ਕਮਾਲ ਹੈ ਯਾਰ। ਉਹਨਾਂ ਦੇ ਘਰੇ ਤਖਤੇ ਨਹੀਂ ਹੈਗੇ, ਬਾਹਰ ਨਹੀਂ ਹੈਗੇ ਲਾਉਣ ਨੂੰ, ਪੱਲੀਆਂ ਲਮਕਾਈਆਂ ਹੋਈਆਂ ਨੇ। ਉਹਨਾਂ ਨੇ ਕਦੇ 65,000 ਇਕੱਠਾ ਗਿਣਿਆ ਵੀ ਨਹੀਂ। ਕੋਈ ਭੱਠੇ ਤੇ ਮਜ਼ਦੂਰੀ ਕਰਦਾ, ਕੋਈ ਸਬਜ਼ੀ ਵੇਚਦਾ, ਕੋਈ ਸੀਰੀ ਰਲਿਆ ਹੋਇਆ। 65,000 ਰੁਪਏ ਕਮਾਲ ਹੈ ਯਾਰ। ਦਿੱਲੀ ਦੇ ਵਿੱਚ 1 ਰੁਪਿਆ ਯੂਨਿਟ ਦੇਈ ਜਾਂਦਾ kejriwal, ਨਾਲੇ ਦਿੱਲੀ ਸਰਕਾਰ ਦੀ ਬਿਜਲੀ ਬਣਾਉਂਦੀ ਨਹੀਂ, ਦਿੱਲੀ ਬਿਜਲੀ ਖਰੀਦਦੀ ਹੈ, punjab 'ਚ ਬਿਜਲੀ ਬਣਦੀ ਹੈ, ਫਿਰ ਵੀ ਅਸੀਂ 7 ਰੁਪਏ ਯੂਨਿਟ ਤੋਂ ਸ਼ੁਰੂ ਹੁੰਦੇ ਆ। ਕਿਉਂ ਵੀ? ਪ੍ਰਾਈਵੇਟ ਥਰਮਲ ਪਲਾਂਟਾਂ ਵਾਲਿਆਂ ਨਾਲ ਸਮਝੌਤੇ ਕਰ ਲਏ, ਸਰਕਾਰੀ ਥਰਮਲ ਪਲਾਂਟ ਬੰਦ ਕਰ ਲਏ, ਮਹਿੰਗੀ ਬਿਜਲੀ ਦੇ ਸਮਝੌਤੇ ਕਰ ਲਏ ਵੀਰੋ, 21-21 ਸਾਲ ਦੇ ਐਗਰੀਮੈਂਟ ਕਰ ਲਏ। 2800 ਕਰੋੜ ਰੁਪਈਆ punjab ਨੇ ਇੱਕ ਸਾਲ 'ਚ ਉਹਨਾਂ ਥਰਮਲ ਪਲਾਂਟਾਂ ਵਾਲਿਆਂ ਨੂੰ ਦੇਣਾ ਹੀ ਦੇਣਾ, ਭਾਵੇਂ ਬਿਜਲੀ ਖਰੀਦੋ ਭਾਵੇਂ ਨਾ ਖਰੀਦੋ। ਲਓ ਜੀ, ਕੋਈ ਹੈ, ਕੋਈ ਵਰਗ ਹੈ ਜਿਹੜਾ ਖੁਸ਼ ਹੋਵੇ? ਨਰਸਾਂ ਪਟਿਆਲੇ ਸਰਕਾਰੀ ਹਸਪਤਾਲ ਦੀ ਛੱਤ ਤੇ ਚੜੀਆਂ ਬੈਠੀਆਂ ਨੇ, ਕਿਸਾਨ ਆ ਬੱਬਲਪੁਰ ਵਾਲੀ ਨਹਿਰ ਤੇ ਗੰਨੇ ਦੇ ਪੈਸੇ ਮੰਗਦੇ, ਮਾਸਟਰ 10 ਤਰੀਕ ਨੂੰ ਪਟਿਆਲੇ ਕੁੱਟ ਖਾ ਕੇ ਆਏ ਨੇ।
ਤੁਸੀਂ ਧਰਨੇ ਦੇਈ ਜਾਂਦੇ ਹੋ। ਟਰੱਕ ਫੂਕਤਾ ਸੀ ਉਹਨੇ ਨਕੋਦਰ, ਟਰੱਕ ਨੂੰ ਅੱਗ ਲਾਈ ਸੀ ਇੱਕ ਨੇ। ਆਪਦੇ ਆਪ ਨੂੰ ਵੀ ਲਾਵਾਂਗੇ। ਕਹਿੰਦੇ ਪਹਿਲਾਂ ਤੁਸੀਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਸੁਣਦੇ ਸੀ, ਹੁਣ ਟਰੱਕ ਯੂਨੀਅਨ ਵਾਲਿਆਂ ਦੀਆਂ ਵੀ ਖੁਦਕੁਸ਼ੀਆਂ ਸੁਣਿਆ ਕਰੋਗੇ। ਲੈ ਯਾਰ, 2 ਸਾਲਾਂ 'ਚ ਕੀ ਬਦਲ ਗਿਆ? ਸਿਆਣੇ ਬੰਦੇ ਬੈਠੇ ਹੋ, 2 ਸਾਲਾਂ 'ਚ ਕੀ ਬਦਲ ਗਿਆ ਜੀ? ਆਪਾਂ ਪਹਿਲਾਂ ਬਿਹਾਰ ਦੀ ਉਦਾਹਰਨ ਦਿੰਦੇ ਹੁੰਦੇ ਸੀ, ਅੱਜ ਬਿਹਾਰ ਵਧੀਆ ਹੋ ਗਿਆ। ਆਪਣੇ ਇੱਥੇ ਹੁਣ ਆਪਣੇ ਇੱਥੇ ਕਾਫਲੇ ਬਣਾ ਬਣਾ ਕੇ ਰਾਤ ਨੂੰ ਜਾਣਾ ਪੈਂਦਾ, ਕੋਈ ਪਤਾ ਨਹੀਂ ਕਦੋਂ ਕਿੱਥੇ ਰੋਕ ਲੇ ਕੋਈ। ਆ ਧੂਰੀ 'ਚ ਕੈਮਰੇ ਲਵਾਤੇ ਅਸੀਂ, ਕਿੰਨੀਆਂ ਲੁੱਟਾਂ ਖੋਹਾਂ ਘਟ ਗਈਆਂ। ਸਾਰਾ ਧੂਰੀ ਕੈਮਰਿਆਂ ਦੇ ਅੰਡਰ ਹੈ, ਇਹ ਤਾਂ ਪਤਾ ਹੋਣਾ ਤੁਹਾਨੂੰ। ਬਰਨਾਲਾ, ਧੂਰੀ ਤੇ ਸੁਨਾਮ ਤਿੰਨੇ ਕੈਮਰਿਆਂ ਦੇ ਅੰਡਰ ਨੇ। ਪੁਲਿਸ ਕੋਲੇ ਮੋਨੀਟਰਿੰਗ ਹੈ ਸਾਰੀ। ਕਿੰਨੀਆਂ ਕਹਿੰਦੇ ਚੋਰੀ ਦੀਆਂ ਵਾਰਦਾਤਾਂ ਫੜੀਆਂ ਗਈਆਂ। ਸ਼ੇਰਪੁਰ, ਭਵਾਨੀਗੜ੍ਹ ਤੇ ਖਨੌਰੀ ਦੇ ਪੈਸੇ ਚਲੇ ਗਏ, ਉਹ ਇਸ ਹਫ਼ਤੇ 'ਚ ਹੋ ਜਾਣਗੇ। ਜਿੰਨੇ ਮੇਰੇ ਕੋਲ ਪੈਸੇ ਸੀ ਮਿਲਦੇ ਐਮਪੀ ਨੂੰ। ਪਹਿਲੀ ਗੱਲ ਤਾਂ ਪਹਿਲੀ ਵਾਰ ਲੋਕਾਂ ਨੂੰ ਪਤਾ ਲੱਗਿਆ ਵੀ ਐਮਪੀ ਕੋਲੇ ਵੀ ਹੁੰਦੇ ਆ, ਪਹਿਲਾਂ ਦੱਸਦੇ ਹੀ ਨਹੀਂ ਸੀ। 25 ਕਰੋੜ ਹੋ ਗਏ ਜੀ 5 ਸਾਲਾਂ ਦਾ, 1 ਸਾਲ ਦਾ 5 ਕਰੋੜ ਮਿਲਦਾ ਹੈ। 25 ਉਹ ਕਰੋੜ ਦੇ ਲਗਭਗ ਉਹਦਾ ਵਿਆਜ 26, 60 ਲੱਖ ਰੁਪਇਆ ਪੁਰਾਣਾ ਐਮਪੀ ਬਜਿੰਦਰ ਸਿੰਗਲਾ ਛੱਡ ਗਿਆ ਸੀ, ਵਰਤਿਆ ਨਹੀਂ ਗਿਆ ਉਹ ਤੋਂ। 26 ਕਰੋੜ 60 ਲੱਖ ਵੰਡਤਾ ਜੀ, ਹੈਗਾ 25 ਹੈ। ਬਰਾਬਰ ਢੀਂਡਸੇ ਨੂੰ ਵੀ ਮਿਲਦਾ 5 ਕਰੋੜ, ਉਹ ਵੀ ਰਾਜ ਸਭਾ ਦਾ ਐਮਪੀ ਹੈ, ਪਤਾ ਹੀ ਨਹੀਂ ਕਿੱਥੇ ਨੇ। ਲੰਬਾ badal ਨੂੰ ਫਿਰ ਰਾਜ ਸਭਾ ਮੈਂਬਰ ਬਣਾਇਆ, ਪੈਸੇ ਦਿਆ ਕਰੋ।